ਕਾਲਾ ਕੱਛਾ ਗੈਂਗ ਤੋਂ ਬਾਅਦ ਨਿੱਕਰ ਗੈਂਗ ਦੀ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਖਬਰ ਆ ਰਹੀ ਹੈ ਕਿ ਇੱਕ ਐਨਆਰਆਈ ਦੇ ਘਰ ਨਿੱਕਰ ਪਾ ਕੇ ਆਏ ਚੋਰਾਂ ਨੇ ਲੱਖਾਂ ਰੁਪਏ ਦੇ ਉੱਤੇ ਹੱਥ ਸਾਫ਼ ਕੀਤਾ ਹੈ। ਸਤਾਈ ਤੋਲੇ ਸੋਨਾ ਲੈ ਗਏ, ਤਿੰਨ ਲੱਖ ਦੀ ਨਕਦੀ ਲੈ ਕੇ ਉਹ ਫਰਾਰ ਹੋ ਗਏ ਨੇ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇੱਕ ਹਫ਼ਤੇ ਦੇ ਵਿੱਚ ਇਹ ਤੀਜੀ ਵਾਰਦਾਤ ਦੱਸੀ ਜਾ ਰਹੀ ਹੈ ਜੋ ਇੱਥੇ ਵਾਪਰੀ ਹੈ ਔਰ ਨਿੱਕਰ ਪਾ ਕੇ ਹਮੇਸ਼ਾ ਇਹ ਗੈਂਗ ਦੇ ਮੈਂਬਰ ਆਉਂਦੇ ਨੇ, ਜਿਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਸ ਤੋਂ ਪਹਿਲਾਂ ਇੱਥੇ ਕਾਲਾ ਕੱਛਾ ਗੈਂਗ ਦੀ ਦਹਿਸ਼ਤ ਸੀ ਤੇ ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਨਿੱਕਰ ਗੈਂਗ ਦੇ ਮੈਂਬਰ ਤੁਸੀਂ ਦੇਖ ਰਹੇ ਹੋ, ਇੱਕ ਐਨਆਰਆਈ ਦੇ ਘਰ ਦੇ ਉੱਤੇ ਇਹਨਾਂ ਨੇ ਹੱਥ ਸਾਫ਼ ਕੀਤਾ ਹੈ ਔਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਨਿੱਕਰ ਪਾ ਕੇ ਆਏ ਨੇ ਤੇ ਇਹਨਾਂ ਨੂੰ ਮੱਛਰ ਲੜ ਰਹੇ ਨੇ। ਔਰ ਤੁਸੀਂ ਦੇਖੋ ਕਿ ਗਰਮੀ ਵੀ ਸੀ ਤੇ ਘਰ ਦੇ ਵਿੱਚ ਮੱਛਰ ਵੀ ਸੀ ਤੇ ਖੁਰਕਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਇਸ ਤੋਂ ਬਾਅਦ ਇਹ ਲੱਖਾਂ ਰੁਪਏ ਦੇ ਗਹਿਣੇ ਲੈ ਗਏ ਨੇ ਇੱਥੋਂ, ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਏ ਨੇ। ਪਰ ਸ਼ੱਕ ਦੀ ਸੂਈ ਇੱਕ ਪੀਜੀ ਵਾਲੇ ਮੁੰਡੇ ਦੇ ਉੱਤੇ ਆ ਗਈ ਹੈ, ਕਿਉਂਕਿ ਇਸ ਮੁੰਡੇ ਨੂੰ ਇਸ ਘਰ ਵਾਲਿਆਂ ਨੇ ਪੀਜੀ ਥੋੜੀ ਦੇਰ ਪਹਿਲਾਂ ਦਿੱਤਾ ਸੀਗਾ। ਇਸ ਤੋਂ ਬਾਅਦ ਇਸ ਮੁੰਡੇ ਦੇ ਉੱਤੇ ਸਾਰੀ ਜ਼ਿੰਮੇਵਾਰੀ ਘਰ ਦੀ ਪਾ ਕੇ ਇਹ ਪਰਿਵਾਰ ਘੁੰਮਣ ਚਲਾ ਗਿਆ ਸੀ ਤੇ ਇਸ ਤੋਂ ਬਾਅਦ ਇਹ ਘਟਨਾ ਵਾਪਰ ਜਾਂਦੀ ਹੈ। ਜਲੰਧਰ ਦਿਹਾਤ ਦੇ ਫਿਲੌਰ ਦੇ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਕਾਲਾ ਕੱਛਾ ਗੈਂਗ ਤੋਂ ਬਾਅਦ ਸ਼ਹਿਰ ਦੇ ਵਿੱਚ ਨਿੱਕਰ ਚੋਰ ਗੈਂਗ ਦੀ ਦਹਿਸ਼ਤ ਦੇਖਣ ਨੂੰ ਮਿਲੀ ਹੈ। ਇੱਕ ਮਹੀਨੇ ਵਿੱਚ ਤੀਜੀ ਵੱਡੀ ਇਹ ਵਾਰਦਾਤ ਵਾਪਰੀ ਹੈ। ਇਸ ਤੋਂ ਪਹਿਲਾਂ ਵੀ ਐਨਆਰਆਈ ਦੇ ਘਰ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਸੀ। ਇਹਨਾਂ ਸਾਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੰਦੇ ਸਮੇਂ ਟੀ-ਸ਼ਰਟਾਂ ਪਾਈਆਂ ਸੀ ਤੇ ਨਾਲ ਨਿੱਕਰਾਂ ਪਾ ਕੇ ਆਏ ਸੀ। ਐਨਆਰਆਈ ਪਰਿਵਾਰ ਕਸ਼ਮੀਰ ਗਿਆ ਹੋਇਆ ਸੀ ਤੇ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਦੇ ਘਰ ਦੇ ਉੱਤੇ ਹੱਥ ਸਾਫ਼ ਕਰ ਦਿੱਤਾ। ਘਰ ਪਹੁੰਚਦੇ ਹੀ ਪਰਿਵਾਰ ਨੇ ਦੇਖਿਆ ਕਿ ਲੁਟੇਰੇ ਉਹਨਾਂ ਦੇ ਘਰ ਦੇ ਵਿੱਚੋਂ ਚੋਰ ਸਤਾਈ ਲੱਖ ਸਤਾਈ ਤੋਲੇ ਸੋਨਾ ਤੇ ਤਿੰਨ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਏ ਨੇ। ਇਸ ਤੋਂ ਇਲਾਵਾ ਕਈ ਕੀਮਤੀ ਘੜੀਆਂ ਤੇ ਹੋਰ ਸਮਾਨ ਵੀ ਚੋਰੀ ਹੋਇਆ ਹੈ। ਪੁਲਿਸ ਦੇ ਕੋਲ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ, ਗੋਪਾਲ ਐਨਕਲੇਵ ਦੇ ਰਹਿਣ ਵਾਲੇ ਮਾਈਕਲ ਦੀ ਪਤਨੀ ਨੀਤੂ ਥਾਪਰ ਨੇ, ਉਸਨੇ ਦੱਸਿਆ ਕਿ ਉਸ ਦਾ ਪਤੀ ਅਮਰੀਕਾ ਦੇ ਵਿੱਚ ਰਹਿੰਦਾ ਹੈ। ਉਹ ਆਪਣੀ ਇਕਲੌਤੀ ਧੀ ਦੇ ਨਾਲ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ। ਉਸਨੇ ਆਪਣੇ ਘਰ ਦੀ ਉੱਪਰਲੀ ਮੰਜ਼ਿਲ ਦੇ ਉੱਤੇ ਮਨੀਸ਼ ਕੁਮਾਰ ਨਾਂ ਦਾ ਇੱਕ ਮੁੰਡਾ ਪੀਜੀ ਦੇ ਉੱਤੇ ਰੱਖਿਆ ਹੋਇਆ ਹੈ। ਗਿਆਰਾਂ ਜੁਲਾਈ ਨੂੰ ਉਹ ਬਾਹਰ ਕਿਤੇ ਗਏ ਸੀ, ਮਨੀਸ਼ ਨੂੰ ਘਰ ਦੀ ਜ਼ਿੰਮੇਵਾਰੀ ਸੌਂਪ ਕੇ ਗਏ ਸੀ। ਇਸ ਤੋਂ ਬਾਅਦ ਇਹ ਘਟਨਾ ਵਾਪਰਦੀ ਹੈ ਔਰ ਕਈ ਸਵਾਲ ਖੜੇ ਹੋਏ ਨੇ ਕਿ ਲੋਹੇ ਦੀ ਗ੍ਰਿਲ ਇੱਕ ਡੰਡੇ ਦੇ ਨਾਲ ਚੋਰਾਂ ਨੇ ਕਿਵੇਂ ਤੋੜ ਦਿੱਤੀ, ਘਰ ਦੇ ਅੰਦਰ ਉਹ ਕਿਵੇਂ ਖਿੜਕੀ ਤੋਂ ਦਾਖਲ ਹੋ ਗਏ, ਤਾਂ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤਾਂ ਮਨੀਸ਼ ਨੂੰ ਇਸ ਬਾਰੇ ਕਿਉਂ ਨਹੀਂ ਪਤਾ ਚੱਲਿਆ। ਇਸ ਕਰਕੇ ਸ਼ੱਕ ਦੀ ਸੂਈ ਇਸ ਪੀਜੀ ਵਾਲੇ ਮੁੰਡੇ ਦੇ ਉੱਤੇ ਹੈ। ਪਰ ਇਸ ਨਿੱਕਰ ਗੈਂਗ ਤੋਂ ਬਚ ਕੇ ਰਹਿਣਾ ਪਏਗਾ। ਖਾਸ ਤੌਰ ਤੇ ਐਨਆਰਆਈ ਦੇ ਘਰ ਜਿਹੜੇ ਨੇ ਉਹ ਨਿਸ਼ਾਨੇ ਦੇ ਉੱਤੇ ਨੇ ਇਸ ਗੈਂਗ ਦੇ। ਤਾਂ ਇਸ ਘਰ ਦੇ ਵਿੱਚ ਇਸ ਨਿੱਕਰ ਗੈਂਗ ਦੇ ਮੈਂਬਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜੋ ਕੈਮਰੇ ਦੇ ਵਿੱਚ ਕੈਦ ਹੋਈ ਹੈ।
ਤੇ ਮੈਂ ਇੱਥੇ ਚੌਦਾਂ ਸਾਲ ਤੋਂ ਰਹਿ ਰਹੀ ਹਾਂ ਸਰ, ਤੇ ਚੌਦਾਂ ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ ਸੋਲਾਂ ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ, ਜਿਸ ਵਿੱਚ
ਕੀ ਕੀ ਸਮਾਨ ਚੋਰੀ ਹੋਇਆ, ਕੌਣ ਸੀ ਤੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ, ਮੇਰੇ ਗੈਸਟ ਆਏ ਹੋਏ ਐਨ ਆਰ ਆਈ, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ। ਤੇ ਘਰ ਦੇ ਵਿੱਚ ਮੇਰਾ ਇੱਕ ਅਮ, ਕਿਰਾਏਦਾਰ ਹੈ, ਮਤਲਬ ਪੰਜ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੌਕ ਲਗਾ ਕੇ ਅਹ, ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ।
पर रात को जब मैं सवेरे जब उठा सतारह तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में हैं, यहाँ पे ए डी जी पी जी हैं और यहाँ साथ में मेरे नोन हैं, तो मैंने उनको कॉल किया सुबह सुबह। तो फिर वो एक लड़के ने मेरा फ़ोन उठाया। तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं के गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ। फिर वो ऊपर आया और उसने <clears throat> मतलब मेरे को पूछा कि आप कौन से कमरे में हो? तो मैं ऊपर वाले कमरे में जहाँ सोता था, उसको पता था कि मैं कहाँ सोता हूँ। तो फिर वो आया, उसने वो दरवाज़ा धक्के मार के उसने तोड़ा। तो जब तोड़ा तो फिर हम बाहर आए, फिर हमने सब देखा, मेरे साथ वो भी था। हम तो हमने सारे रूम्स देखे, रूम्स में घूमे, तो हमें सब पता लगा कि यहाँ पे तो चोरी हो गई है।
ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸੋਲਾਂ ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ ਐਫ ਆਈ ਆਰ ਦੋ ਸੌ ਚੌਵੀ ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ। ਹੂੰ। ਹੂੰ।
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ। ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਇੱਕ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਕਿੰਨੇ ਪੰਜ ਛੇ ਜਣੇ ਜਿਹੜੇ ਨਿੱਕਰਾਂ ਪਾਈਆਂ ਉਹ ਘੁੰਮ ਰਹੇ ਆ, ਉੱਥੇ ਵੀ ਉਹ ਸੀਸੀਟੀਵੀ ਕੈਮਰੇ 'ਚ ਦਿਖਾਈ
ਸੀਸੀਟੀਵੀ ਉਹਨਾਂ ਦੇ ਘਰ ਲਗਾ ਹੋਇਆ, ਫੋਟੋ ਚੈੱਕ ਕੀਤੇ ਆ। ਉਹਦੇ ਵਿੱਚ ਕਰੀਬ ਪੰਜ ਜਿਹੜੇ ਹੈਗੇ ਨੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਕੋਈ ਤੀਹ, ਪੈਂਤੀ ਤੋਂ ਚਾਲੀ ਦੇ ਵਿੱਚ ਹੈਗੀ ਹੈ।
ਹਾਂਜੀ।
ਤੇ ਉਹਨਾਂ ਪਿੱਛੇ ਅਸੀਂ ਮਖੌਲ ਵੀ ਆਪਣੇ ਲਾਏ ਆ।
ਅੱਛਾ, ਕੀ ਲੱਗਦਾ ਲਾਗੇ ਲਗਭਗ ਲਾਗੇ?
ਕੋਸ਼ਿਸ਼ ਜਾਰੀ ਹੈ ਜੀ, ਜਿੰਨੀ ਜਲਦੀ।
ਤੇ।